ਵੈਰੀ ਵੈਰੀ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ, ਆਪਣੇ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈ ਇਹ ਮਾਰਨਿੰਗ ਦਾ, 6:15 ਵਜੇ ਦਾ ਇਹ ਟਾਈਮ ਹੈ ਤੇ ਮੈਂ ਤਿਆਰੀ ਕਰ ਰਹੀ ਸੀ ਮੈਂ ਆਪਣੇ ਬ੍ਰੇਕਫਾਸਟ ਦੇ ਨਾਲ ਨਾਲ ਮੈਂ ਦਾਲ ਬਣਾਉਂਗੀ, ਦਾਲ ਨੂੰ ਲਗਾਉਂਗੀ ਤੜਕਾ। ਸਾਬਤ ਹਰੀ ਮੂੰਗੀ ਦਾਲ ਮੈਂ ਸਵੇਰੇ ਉੱਠਦੇ ਹੀ ਭਿਉਂਤੀ ਸੀ, ਕਿਉਂਕਿ ਰਾਤ ਮੈਂ ਦਿਮਾਗ ਵਿੱਚ ਸੋਚ ਰਹੀ ਸੀ, ਪੈਣ ਵੇਲੇ ਮੈਂ ਸੋਚ ਕੇ ਪੈਣ ਹੁੰਦੀ ਸੀ ਵੀ ਸਵੇਰੇ ਕੀ ਬਣੂ ਹੈ ਨਾ ਖਾਣੇ ਵਿੱਚ। ਫਿਰ ਮੈਂ ਸੋਚਿਆ ਦਾਲ ਬਣੂਗੀ। ਫਿਰ ਜਿਸ ਦਿਨ ਹਰੀ ਮੂੰਗੀ ਸਾਬਤ ਦਾਲ ਬਣਾਉਣੀ ਹੁੰਦੀ, ਉਸ ਦਿਨ ਮੈਂ ਸਵੇਰੇ ਉੱਠਣ ਸਾਰ ਪਹਿਲਾਂ ਮੈਂ ਦਾਲ ਵਾਸ਼ ਕਰਕੇ ਉਹਨੂੰ ਗਰਮ ਪਾਣੀ 'ਚ ਸੋਕ ਕਰ ਦਿੰਦੀ ਹਾਂ, ਤਾਂ ਕਿ ਥੋੜ੍ਹਾ ਟਾਈਮ ਸੋਕ ਕਰਕੇ ਬਣ ਵੀ ਜਲਦੀ ਜਾਊਗੀ ਅਤੇ ਥੋੜ੍ਹੀ ਦਾਣੇ ਵੀ ਉਹਦੇ ਸੋਫਟ ਹੋ ਜਾਂਦੇ, ਈਜ਼ੀਲੀ ਉਹ ਗਲ ਜਾਂਦੀ ਆ। ਅਤੇ ਇੱਕ ਸਾਈਡ ਪੈਨ ਵਿੱਚ ਮੈਂ ਬਣਾ ਰਹੀ ਹਾਂ ਆਪਣੇ ਲਈ ਓਮਲੇਟ। ਇਹਦੇ ਵਿੱਚ ਮੈਂ ਸਬਜ਼ੀਆਂ ਪਾਈਆਂ ਨੇ, ਸਬਜ਼ੀਆਂ ਮੈਂ ਚੌਪਰ ਚੌਪ ਕਰ ਲੈਂਦੀ, ਉਹਦੇ ਵਿੱਚ ਹੀ ਮੈਂ ਐਗਸ ਪਾ ਕੇ ਵਿੱਚ ਹੀ ਮੈਂ ਐਗ ਬੀਟ ਕਰ ਲੈਂਦੀ ਹਾਂ, ਸਾਰਾ ਕੁਛ ਅੱਛੀ ਤਰ੍ਹਾਂ ਮਿਕਸ ਹੋ ਜਾਂਦਾ। ਅਤੇ ਮੈਂ ਕਿਹਾ ਜਿੰਨੇ ਟਾਈਮ 'ਚ ਇੱਧਰ ਓਮਲੇਟ ਬਣੂਗਾ ਅਤੇ ਉੱਧਰ ਦਾਲ ਨੂੰ ਤੜਕਾ ਲੱਗ ਜੂ, ਕਿਉਂਕਿ ਓਮਲੇਟ ਵਿੱਚ ਪਾਈਆਂ ਨੇ ਸਬਜ਼ੀਆਂ। ਸਬਜ਼ੀਆਂ ਪੱਕਣ ਨੂੰ ਫਿਰ ਹੌਲੀ ਹੌਲੀ ਮੈਂ ਪਕਾਉਂਗੀ ਬਿਲਕੁਲ ਸਿਮ ਗੈਸ 'ਤੇ, ਅਤੇ ਉਨੇ ਟਾਈਮ 'ਚ ਫਿਰ ਉੱਧਰ ਦਾਲ ਨੂੰ ਤੜਕਾ ਲੱਗ ਜਾਣਾ। ਦੋਨੇ ਕੰਮ ਸਾਈਡ ਬਾਏ ਸਾਈਡ ਹੋ ਜਾਣਗੇ ਅਤੇ ਮੇਰੇ ਟਾਈਮ ਦੀ ਬੱਚਤ ਹੋਊ। ਜੇ ਮੈਂ ਇੱਕ ਚੀਜ਼ ਦੇ ਸਿਰਹਾਣੇ ਖੜ੍ਹੀ ਰਹੂੰ, ਫਿਰ ਨੈਕਸਟ ਚੀਜ਼ ਬਣਾਉਂਗੀ, ਫਿਰ ਉਹ ਮੇਰਾ ਟਾਈਮ ਬਹੁਤ ਵੇਸਟ ਚਲਾ ਜਾਂਦਾ। ਸਵੇਰੇ ਸਵੇਰੇ ਕੰਮ ਵੀ ਬਹੁਤ ਹੁੰਦੇ ਨੇ। ਉੱਧਰ ਓਮਲੇਟ ਬਣਨਾ ਰੱਖਤੇ, ਇੱਧਰ ਮੈਂ ਦਾਲ ਨੂੰ ਲਗਾ ਰਹੀ ਹਾਂ ਤੜਕਾ ਹੈ ਨਾ। ਅਤੇ ਪਹਿਲਾਂ ਮੈਂ ਚੌਪਰ ਵਿੱਚ ਲਸਣ ਅਤੇ ਪਿਆਜ਼ ਚੌਪ ਕਰਕੇ ਕੱਢ ਲਏ ਸੀ, ਫਿਰ ਮੈਂ ਓਮਲੇਟ ਦੀ ਚੌਪਿੰਗ ਕਰ ਲਈ ਸੀਗੀ। ਦੋ ਐਗਸ ਦਾ ਇਹ ਓਮਲੇਟ ਆ। ਅਤੇ ਕਈਆਂ ਨੂੰ ਐਂ ਹੁੰਦਾ ਵੀ ਇਹ ਯੈਲੋ ਪਾਰਟ ਜਿਹੜਾ ਐਗ ਦਾ ਹੁੰਦਾ ਵੀ ਉਹ ਖਾਣਾ ਨਹੀਂ ਚਾਹੀਦਾ, ਮੈਂ ਤਾਂ ਉਹ ਖਾਂਦੀ ਹਾਂ। ਹਾਂ, ਵੇਟ ਲੋਸ 'ਚ ਉਹ ਨਹੀਂ ਖਾਣ ਦਿੰਦੇ ਹੈਗੇ, ਉਦੋਂ ਨਹੀਂ ਖਾਣ ਦਿੰਦੇ, ਜ਼ਿਆਦਾ ਐਗਸ ਤਾਂ ਨਹੀਂ ਖਾਣ ਦਿੰਦੇ, ਇੱਕ ਐਗ ਦਾ ਆਪਾਂ ਖਾ ਸਕਦੇ ਹੁੰਦੇ ਹਾਂ। ਅਤੇ ਪਰ ਹੁਣ ਮੈਂ ਖਾ ਲੈਂਦੀ ਹੁੰਦੀ। ਕਈਆਂ ਨੂੰ ਇਹ ਹੁੰਦਾ ਵੀ ਇਹ ਨਹੀਂ ਖਾਣਾ ਚਾਹੀਦਾ, ਇਹਦੇ 'ਚ ਫੈਟ ਹੁੰਦੀ ਆ, ਪਰ ਨਹੀਂ, ਇਹਦੇ ਵਿੱਚ ਹੀ ਕਹਿੰਦੇ ਪ੍ਰੋਟੀਨ ਵੀ ਹੁੰਦਾ ਇਹਦੇ ਵਿੱਚ, ਫੈਟ ਇਹ ਫੈਟ ਨਹੀਂ, ਪ੍ਰੋਟੀਨ ਪੂਰਾ ਹੁੰਦਾ ਵੀ ਖਾਣਾ ਚਾਹੀਦਾ। ਜ਼ਿਆਦਾ ਐਗਸ ਦਾ ਨਾ ਖਾਓ, ਇੱਕ ਜਾਂ ਦੋ ਐਗਸ ਦਾ ਖਾਵਾਂਗੇ ਉਹ ਕੋਈ ਆਪਾਂ ਨੂੰ ਡਰ ਵਾਲੀ ਗੱਲ ਨਹੀਂ। ਇੱਧਰ ਅੱਜ ਮੈਂ ਲਿਆ ਆਪਣੇ ਨਾਲ ਆਪਣੇ ਬ੍ਰੇਕਫਾਸਟ ਲਈ ਓਮਲੇਟ, ਓਮਲੇਟ ਨਾਲ ਇੱਕ ਬ੍ਰੈਡ ਦਾ ਸਲਾਈਸ। ਬ੍ਰੈਡ ਦੇ ਸਲਾਈਸ ਨਾਲ ਮੈਨੂੰ ਇਕੱਲਾ ਓਮਲੇਟ ਖਾਣਾ ਔਖਾ ਲੱਗਦਾ, ਫਿਰ ਜਿਸ ਦਿਨ ਮੈਂ ਓਮਲੇਟ ਬਣਾਉਂਦੀ ਨਾਲ ਇੱਕ ਬ੍ਰੈਡ ਦਾ ਸਲਾਈਸ ਲੈ ਲੈਂਦੀ ਹਾਂ, ਥੋੜ੍ਹਾ ਜਿਹਾ ਪੇਟ ਵੀ ਅੱਛੀ ਤਰ੍ਹਾਂ ਭਰ ਜਾਂਦਾ, ਟੇਸਟੀ ਵੀ ਲੱਗਦਾ। ਆਪਣਾ ਬ੍ਰੇਕਫਾਸਟ ਕਰਕੇ ਦਾਲ ਨੂੰ ਤਾਂ ਮੈਂ ਤੜਕਾ ਲਗਾ ਦਿੱਤਾ ਸੀ, ਦਾਲ ਬਣ ਰਹੀ ਸੀ। ਕਿਚਨ 'ਚ ਭਾਂਡੇ ਵਗੈਰਾ ਸਾਫ਼ ਕਰਕੇ ਆਟਾ ਗੁੰਨ ਕੇ ਮੈਂ ਰੱਖਿਆ ਹੀ ਸੀ। ਅਤੇ ਮੈਂ ਹੁਣ ਆ ਗਈ ਸੀ ਆਪਣੇ ਰੂਮ ਵਿੱਚ, ਨਾਲੇ ਮੈਂ ਡਸਟਿੰਗ ਕਰੂੰਗੀ, ਨਾਲੇ ਬੈੱਡ ਸ਼ੀਟਸ ਚੇਂਜ ਕਰੂੰਗੀ। ਅੱਜ ਮੈਂ ਦੋਨੇ ਬੈੱਡ ਸ਼ੀਟਸ ਚੇਂਜ ਕਰਨੀਆਂ ਨੇ, ਉੱਪਰਲੀ ਵੀ ਨਿਚਲੀ ਵੀ, ਕਿਉਂਕਿ ਗਰਮੀਆਂ ਨੇ ਨਾ, ਮਿੱਟੀ ਦਾ ਟਾਈਮ, ਹਨੇਰੀਆਂ ਚੱਲੀਆਂ ਨੇ, ਨਿਚਲੀ ਬੈੱਡ ਸ਼ੀਟ ਵੀ ਜਲਦੀ ਉਹਦੇ ਵਿੱਚ ਮਿੱਟੀ ਚਲੀ ਜਾਂਦੀ ਹੈ, ਫਿਰ ਉਹ ਮਿੱਟੀ ਗੱਦਿਆਂ ਵਿੱਚ ਜਾਂਦੀ ਹੈ ਨੀਚੇ। ਬੈੱਡ ਸ਼ੀਟਸ ਵਾਲੇ ਉੱਪਰੋਂ ਆਪਾਂ ਚੱਕ ਕੇ ਈਜ਼ੀਲੀ ਸਾਫ਼ ਕਰ ਦੇਣਾ, ਸੌਖੀਆਂ ਨੇ ਵਾਸ਼ ਕਰਨੀਆਂ, ਪਰ ਨੀਚੇ ਗੱਦਿਆਂ ਦੇ ਕਵਰ ਉਤਾਰਨੇ, ਗੱਦੇ ਝਾੜਨੇ, ਉਹ ਬਹੁਤ ਔਖਾ ਲੱਗਦਾ। ਹੁਣ ਮੈਂ ਗੱਦੇ ਸਿਰਫ ਇੱਕ ਵਾਰ, ਸੋਰੀ, ਗੱਦਿਆਂ ਦੇ ਕਵਰ ਇੱਕ ਵਾਰੀ ਵਾਸ਼ ਕਰਦੀ ਹੁੰਦੀ ਹਾਂ ਦੀਵਾਲੀ ਵੇਲੇ। ਜਦੋਂ ਬੱਚੇ ਛੋਟੇ ਸੀ ਉਦੋਂ ਮੈਂ ਦੋ ਟਾਈਮ ਵਾਸ਼ ਕਰਦੀ ਹੁੰਦੀ ਸੀ, ਸਾਲ 'ਚ ਦੋ ਵਾਰੀ, ਯਾਨੀ ਕਿ ਇੱਕ ਵਾਰ ਅਪ੍ਰੈਲ ਮਈ ਵਿੱਚ, ਇੱਕ ਵਾਰ ਅੱਗੇ ਦੀਵਾਲੀ ਵੇਲੇ। ਪਰ ਹੁਣ ਮੈਂ ਫਿਰ ਇੱਕ ਵਾਰੀ ਹੀ ਵਾਸ਼ ਕਰਦੀ ਹੁੰਦੀ ਦੀਵਾਲੀ ਵੇਲੇ, ਜਦੋਂ cleaning, ਡੀਪ cleaning ਕਰਦੇ, ਉਦੋਂ ਗੱਦਿਆਂ ਦੇ ਕਵਰ ਉਤਾਰ ਕੇ ਵਾਸ਼ ਕਰੂੰ, ਧੁੱਪ ਲਵਾਉਂਗੀ। ਅਤੇ ਕਿਉਂਕਿ ਹੁਣ ਇੰਨੀ ਹਿੰਮਤ ਹੀ ਨਹੀਂ ਹੈ ਹੁੰਦੀ ਹੈਗੀ ਵੀ ਹੈ ਨਾ ਗੱਦਿਆਂ ਨੂੰ ਉਹ ਕਰੋ। ਫਿਰ ਐਂ ਵੀ ਹੁੰਦਾ ਵੀ ਹੁਣ ਕਿਹੜਾ ਬੱਚੇ ਨੇ, ਉਹ ਉੱਪਰ ਖੇਡਦੇ ਨੇ, ਕੁੱਦਦੇ ਨੇ, ਕੁਛ ਡੋਲਦੇ ਨੇ, ਵੀ ਸਾਫ਼ ਹੀ ਹੁੰਦੇ ਨੇ।
ਬਾਕੀ ਆਪਾਂ ਨੂੰ ਪਤਾ ਹੁੰਦਾ ਆਪਾਂ ਚੀਜ਼ ਕਿੰਨੀ ਕੁ ਆਪਾਂ ਸੰਭਾਲ ਨਾਲ ਰੱਖਦੇ ਹਾਂ। ਜਿਵੇਂ ਹੁਣ ਮੈਂ ਦੋ ਚਾਦਰਾਂ ਵਿਛਾ ਕੇ ਰੱਖਦੇ ਹਾਂ, ਫਿਰ ਇੰਨੀ ਜ਼ਿਆਦਾ ਮਿੱਟੀ ਨਹੀਂ ਆਉਂਦੀ ਗੱਦਿਆਂ ਤੱਕ ਨੀਚੇ। ਅਤੇ ਨੀਚਲੀ ਬੈੱਡਸ਼ੀਟ ਵੀ ਚੇਂਜ ਕਰਤੀ ਮੈਂ, ਵਾਸ਼ ਕਰੀ ਹੋਈ ਲਗਾਤੀ ਅਤੇ ਉੱਪਰਲੀ ਤਾਂ ਕਰਨੀ ਸੀਗੀ। ਫਿਰ ਵਿਛਾ ਦਾਂਗੇ ਬੈੱਡ ਸ਼ੀਟਸ। ਕਿੱਦੇ ਦੀ ਮੈਂ ਸੋਚ ਰਹੀ ਸੀ ਬੈੱਡ ਸ਼ੀਟ ਚੇਂਜ ਕਰਾਂ। ਮੈਂ ਨਾ ਸੋਚਦੀ ਹੁੰਦੀ 4 ਦਿਨਾਂ ਤੋਂ, 5 ਦਿਨਾਂ ਤੋਂ ਬੈੱਡ ਸ਼ੀਟ ਚੇਂਜ ਕਰ ਦਿਆ ਕਰੂੰ, ਪਰ ਸੋਚ ਸੋਚਦੇ ਹਫ਼ਤਾ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ। ਇੱਕ ਤਾਂ ਬੈੱਡ ਸ਼ੀਟ ਗੰਦੀਆਂ ਨਹੀਂ ਹੁੰਦੀਆਂ ਹੈਗੀਆਂ, ਮਿੱਟੀ ਜ਼ਰੂਰ ਪੈਂਦੀ ਹੈ ਨਾ, ਜਿਵੇਂ ਮੌਸਮ ਇਹੋ ਜਿਹਾ, ਉਹ ਗੰਦੀਆਂ ਨਹੀਂ ਹੁੰਦੀਆਂ ਹੈਗੀਆਂ, ਜਿਵੇਂ ਬੱਚੇ ਨਹੀਂ ਹੈਗੇ, ਸਿਆਣੇ ਬੰਦਿਆਂ ਨਾਲ ਕੀ ਗੰਦੀਆਂ ਹੋਣ ਚਾਦਰਾਂ। ਅਤੇ ਉਸ ਕਰਕੇ ਫਿਰ ਪਤਾ ਹੀ ਨਹੀਂ ਲੱਗਦਾ ਵੀ ਹਫ਼ਤਾ ਕਦੋਂ ਹੋ ਗਿਆ। ਫਿਰ ਐਂ ਲੱਗਦਾ ਵੀ ਅੱਜ 7 ਦਿਨ ਹੋ ਗਏ, 8 ਦਿਨ ਹੋ ਗਏ, ਅੱਜ ਮੇਰੀ ਬੈੱਡਸ਼ੀਟ ਚੇਂਜ ਕਰਨ ਵਾਲੀ, ਫਿਰ ਮੈਂ ਚੇਂਜ ਕਰਦੀ ਹਾਂ। ਔਰ ਬੈੱਡਸ਼ੀਟ ਚੇਂਜ ਕਰਨੀ ਆ, ਸਾਫ਼ ਸਫਾਈ ਕਰਨੀ, ਡਸਟਿੰਗ ਕਰਨੀ ਹੈ ਨਾ, ਕੋਈ ਚੀਜ਼ ਇੱਧਰੋਂ ਚੱਕ ਕੇ ਉੱਧਰੋਂ ਕੋਈ ਸਜਾਉਣ ਵਾਲੀ ਰੱਖਣੀ, ਮੈਨੂੰ ਬਹੁਤ ਵਧੀਆ ਲੱਗਦਾ ਇਹ ਕੰਮ ਕਰਨਾ, ਬਹੁਤ ਹੀ ਵਧੀਆ ਲੱਗਦਾ। ਚਾਹੇ ਮੈਂ ਕਿੰਨੇ ਘੰਟੇ ਲਾਈ ਚੱਲਾਂ ਇਹੋ ਜਿਹੇ ਕੰਮਾਂ 'ਤੇ, ਮੈਂ ਬਿਲਕੁਲ ਮੇਰਾ ਮਨ ਨਹੀਂ ਖਿਝਦਾ ਹੈਗਾ। ਆਪੋ ਆਪਣੀ ਚੋਇਸ ਹੁੰਦੀ ਆ ਨਾ, ਕਿਸੇ ਨੂੰ ਕੋਈ ਕੰਮ ਕਰਨਾ ਵਧੀਆ ਲੱਗਦਾ, ਕਿਸੇ ਨੂੰ ਕੋਈ। ਮੈਨੂੰ ਸਾਫ਼ ਸਫਾਈ ਕਰਨੀ ਵਧੀਆ ਲੱਗਦੀ ਆ ਅਤੇ ਚੀਜ਼ਾਂ ਨੂੰ ਔਰਗਨਾਈਜ਼ ਕਰਨਾ, ਕੋਈ ਨਿੱਕੀਆਂ ਮੋਟੀਆਂ ਸਜਾਵਟ ਵਾਲੀਆਂ ਚੀਜ਼ਾਂ ਇੱਧਰੋਂ ਚੱਕ ਕੇ ਉੱਧਰ ਰੱਖ ਦਿਉ, ਕਦੇ ਕੋਈ ਕੋਰਨਰ 'ਚ ਉਹਨੂੰ ਰੱਖ ਦਿਉ, ਬਸ ਮੈਨੂੰ ਇਸ ਤਰ੍ਹਾਂ ਸਜਾਵਟ ਕਰਨੀ, ਘਰ ਨੂੰ ਸਾਫ਼ ਸੁਥਰਾ ਰੱਖਣਾ ਵਧੀਆ ਲੱਗਦਾ। ਇਹ ਕੰਮਾਂ ਤੋਂ ਮੈਨੂੰ ਖਿਝ ਨਹੀਂ ਆਉਂਦੀ ਹੈਗੀ। ਅਤੇ ਹੁਣ ਮੈਂ ਲੱਗ ਗਈ ਸੀ ਆਪਣੇ ਰੂਮ ਦੀ ਡਸਟਿੰਗ ਕਰਨ। ਡਸਟਿੰਗ ਚਾਹੇ ਰੋਜ਼ ਹੀ ਕਰੀ ਚਲੋ, ਪਰ ਰੋਜ਼ ਹੁੰਦੀ ਨਹੀਂ, ਕਦੇ ਕਦੇ ਤਾਂ ਰੈਗੂਲਰ ਹੋ ਜਾਂਦੀ ਆ, ਕਦੇ ਕਦੇ ਇੱਕ ਦਿਨ ਛੱਡ ਵੀ ਹੋ ਜਾਂਦਾ। ਜਿਸ ਦਿਨ ਇੱਕ ਦਿਨ ਛੱਡ ਹੋ ਜੇ ਨਾ, ਫਿਰ ਅਗਲੇ ਦਿਨ ਐਂ ਲੱਗੂ ਵੀ ਅੱਜ ਤਾਂ ਬਹੁਤ ਜ਼ਿਆਦਾ ਮਿੱਟੀ ਆਈ ਪਈ, ਕੀ ਹਾਲ ਹੋਇਆ ਪਿਆ, ਵੀ ਪਹਿਲਾਂ ਸਫਾਈ ਕਰੀਏ। ਸਫਾਈ ਕਰਦਿਆਂ ਨੇ ਵਧੀਆ ਲੱਗਦਾ, ਜਿਸ ਦਿਨ ਸਫਾਈ ਨਾ ਹੋਵੇ ਫਿਰ ਐਂ ਟਾਈਮ ਪਾਸ ਕਰਨਾ ਪੈਂਦਾ। ਸੋ ਹੋ ਰਹੀ ਡਸਟਿੰਗ। ਅਤੇ ਹੁਣ ਮੈਂ ਕਿਹਾ ਚੇਅਰਸ ਦੀ ਵੀ ਡਸਟਿੰਗ ਕਰਦਾ। ਜੇ ਚੇਅਰਸ ਵਾਲੇ ਕੁਸ਼ਨ ਸੀ, ਇਹਨਾਂ ਦੇ ਵੀ ਮੈਂ ਕਵਰ ਅੱਜ ਚੇਂਜ ਕਰਤੇ। ਅਤੇ ਚੇਅਰਸ 'ਤੇ ਮੈਂ ਜਦੋਂ ਡਸਟਿੰਗ ਕਰਦੀ ਹਾਂ, ਹਰ ਵਾਰੀ ਨਹੀਂ ਮੈਂ ਕੱਪੜਾ ਮਾਰਦੀ, because ਇੱਥੇ ਆਪਾਂ ਯੂਜ਼ ਕਰਦੇ ਰਹਿੰਦੇ ਚੇਅਰਸ, ਜਦੋਂ ਬੈਠਦੇ ਹਾਂ ਨਾ ਤਾਂ ਸਾਫ਼ ਹੀ ਰਹਿੰਦੀਆਂ ਨੇ। ਅਤੇ ਹਾਂ, ਕਦੇ ਕਦੇ ਮੈਂ ਕਰ ਦਿੰਦੀ ਹੁੰਦੀ ਹਾਂ ਸਾਫ਼ ਇਹਨਾਂ ਨੂੰ ਅੱਛੀ ਤਰ੍ਹਾਂ, ਵੀ ਚਲੋ ਹੈਂਡਲਸ 'ਤੇ ਕਦੇ ਉਹ ਕਾਲੇ ਜਿਹੇ ਨਾ ਹੋਣ, ਦਾਗ ਜਿਹੇ ਨਾ ਲੱਗਣ, ਮੈਲ ਜਿਹੀ ਲੱਗ ਜਾਂਦੀ ਆ। ਫਿਰ ਜਿਸ ਦਿਨ ਸਾਫ਼ ਕਰਾਂ, ਫਿਰ ਅੱਛੀ ਤਰ੍ਹਾਂ ਹੀ ਕਰ ਦਿੰਦੀ ਹੁੰਦੀ ਹਾਂ, ਵੀ ਗਿੱਲਾ ਕੱਪੜਾ ਮਾਰਨਾ, ਫਿਰ ਸੁੱਕਾ ਮਾਰਨਾ। ਬਸ ਉਹੀ ਗੱਲ, ਹਰ ਇੱਕ ਚੀਜ਼ ਦੀ ਸਫਾਈ ਤਾਂ ਆਪਾਂ ਨੂੰ ਕਰਨੀ ਪੈਂਦੀ ਹੁੰਦੀ ਹੈ ਨਾ, ਕੁਛ ਵੀ ਹੈ ਚਾਹੇ ਆਪਾਂ ਹਰ ਰੋਜ਼ ਨਾ ਕਰੋ, ਹਫ਼ਤੇ 'ਚ ਇੱਕ ਦਿਨ ਜਾਂ ਕਿਸੇ ਹਫ਼ਤੇ ਤੋਂ 15 ਦਿਨਾਂ ਤੋਂ ਇੱਕ ਇੱਕ ਵਾਰ ਕਰਤੀ, ਇੰਨੀ ਕੁ ਕਰਨੀ ਬਣਦੀ ਆ। ਸੋ ਹੁਣ ਰੂਮ ਦੀ cleaning ਹੋ ਗਈ ਡਨ ਸਾਰੀ। ਅਤੇ ਜਿਹੜੇ ਬੈੱਡ ਸ਼ੀਟ ਸੀ ਮੈਂ ਮਸ਼ੀਨ 'ਚ ਪਾਈਆਂ ਹੋਈਆਂ ਸੀ ਅਤੇ ਬੈੱਡ ਸ਼ੀਟਸ ਵੀ ਵਾਸ਼ ਹੋ ਗਈਆਂ ਅਤੇ ਮੈਂ ਪਾਤੀਆਂ ਸੁੱਕਣੀਆਂ। ਇਕੱਲੀਆਂ ਬੈੱਡ ਸ਼ੀਟਸ ਧੋਤੀਆਂ ਨੇ ਮੈਂ, ਕੱਪੜੇ ਨਹੀਂ ਧੋਤੇ। ਮੈਂ ਚਲੋ ਬੈੱਡ ਸ਼ੀਟਸ ਦਾ ਵੱਡਾ ਕੰਮ ਹੁੰਦਾ, ਮੈਂ ਨਾਲ ਦੀ ਨਾਲ ਧੋ ਕੇ ਪਾ ਦਾਂ। ਅਤੇ ਮੌਸਮ ਵੀ ਅੱਜ ਠੰਡਾ ਸੀ, ਅੱਜ ਥੋੜ੍ਹਾ ਜਿਹਾ ਮੌਸਮ ਚੇਂਜ ਹੋਇਆ, ਬੱਦਲਵਾਈ ਹੋਈ ਪਈ ਸੀਗੀ, ਬੱਦਲ ਹੋਏ ਪਏ ਨੇ। ਸੋ ਫਾਈਨਲੀ ਅੱਜ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਮੌਸਮ ਚੇਂਜ ਹੋ ਰਿਹਾ, ਮੌਨਸੂਨ ਆ ਰਿਹਾ, ਬਰਸਾਤਾਂ ਸ਼ੁਰੂ ਹੋ ਜਾਣਗੀਆਂ, ਤਾਂ ਅੱਛਾ ਲੱਗ ਰਿਹਾ ਅੱਜ। ਮੈਂ ਬਾਥਰੂਮ ਕਲੀਨ ਕਰਕੇ ਹਟੀ ਹੁਣ, ਸਾਰਾ ਬਾਥਰੂਮ ਡੀਪ ਕਲੀਨ ਕੀਤਾ ਅਤੇ ਥੋੜ੍ਹੀ ਜਿਹੀ ਮੈਂ ਇਹਦੀ ਸੈਟਿੰਗ ਵੀ ਚੇਂਜ ਕੀਤੀ ਹੈ। ਆਹ ਵਾਲਾ ਮੈਂ ਛੋਟਾ ਜਿਹਾ ਡੈਕੋਰੇਸ਼ਨ ਪੀਸ ਕਹਿ ਲਓ, ਹੈ ਤਾਂ ਇਹ ਮੇਰਾ ਹੀ ਜੁਗਾੜ ਕਰਿਆ ਹੋਇਆ। ਇਹ ਟੋਇਲਟ ਪੇਪਰ ਰੋਲ ਦਾ ਬਣਾਇਆ ਹੋਇਆ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਿਆ ਸੀ। ਇਹਦੇ ਵਿੱਚ ਕੱਚ ਦੇ ਸ਼ੀਸ਼ੇ, ਇਹਦੇ ਵਿੱਚ ਮੈਂ ਪਹਿਲਾਂ ਮਨੀ ਪਲਾਂਟ ਲਗਾਇਆ ਸੀ, ਸਰਦੀਆਂ ਵਿੱਚ ਵਧੀਆ ਗਰੋ ਹੋਇਆ, ਅਤੇ ਹੁਣ ਇਹਦੇ ਵਿੱਚ ਮੈਂ ਆਰਟੀਫਿਸ਼ਲ ਪਲਾਂਟ ਰੱਖਤਾ।
ਅਤੇ ਆਹ ਵਾਲੇ ਪੋਟ ਜਿਹੜੇ ਮੈਂ ਛੋਟੇ ਛੋਟੇ ਪੋਟ ਲੈ ਕੇ ਆਈ ਸੀਗੀ, ਇਹਦੇ ਵਿੱਚ ਵੀ ਮੈਂ ਮਿੱਟੀ ਪਾ ਕੇ ਮੈਂ ਆਰਟੀਫਿਸ਼ਅਲੀ ਲਗਾਇਆ ਪਲਾਂਟ ਇਹਦੇ ਵਿੱਚ ਵੀ, because ਅੰਦਰ ਤਾਂ ਲਾਈਵ ਪਲਾਂਟਸ ਚੱਲਦੇ ਨਹੀਂ ਹੈਗੇ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ, ਬਹੁਤ ਹੀ ਕਿਊਟ ਜਿਹਾ ਲੱਗ ਰਿਹਾ ਸੀਗਾ। ਅੱਜ ਮੈਂ ਬਾਥਰੂਮ ਦੀ ਸੈਟਿੰਗ ਚੇਂਜ ਕੀਤੀ ਹੈ, ਕਿਉਂਕਿ ਮੈਨੂੰ ਵੀ ਐਂ ਹੁੰਦਾ ਵੀ ਥੋੜ੍ਹੇ ਦਿਨਾਂ ਬਾਅਦ ਸੈਟਿੰਗ ਚੇਂਜ ਕਰ ਦਈਏ। ਅਤੇ ਆਹ ਵਾਲਾ ਪਲਾਂਟ ਮੇਰਾ ਫੇਵਰੇਟ ਹੈ, ਆਰਟੀਫਿਸ਼ਅਲ ਪਲਾਂਟ ਇਹ ਮੇਰਾ ਫੇਵਰੇਟ ਹੈ ਪਲਾਂਟ ਹੈ, ਬਹੁਤ ਸੋਹਣਾ ਲੱਗਦਾ ਮੈਨੂੰ। ਇਹ ਬਿਲਕੁਲ ਡਿਫਰੈਂਟ ਹੈ। ਇਹ ਨਾ ਉਹ ਆ ਆਇਲ ਡਿਫਿਊਜ਼ਰ, ਇਹਦੇ ਵਿੱਚ ਮੈਂ ਕਪੂਰ ਦੀਆਂ ਗੋਲੀਆਂ ਪਾ ਕੇ ਰੱਖਦਾ ਨਹੀਂ, ਖੁਸ਼ਬੂ ਹਲਕੀ ਹਲਕੀ ਮਿੱਠੀ ਮਿੱਠੀ ਖੁਸ਼ਬੂ ਆਈ ਜਾਂਦੀ ਆ। ਆਹ ਦੇਖੋ, ਇਹਦੇ ਵਿੱਚ ਮੈਂ ਆਰਟੀਫਿਸ਼ਅਲ ਪਲਾਂਟ ਰੱਖਦਾ ਅਤੇ ਬਹੁਤ ਵਧੀਆ ਇਹਦੇ ਵਿੱਚ ਸੈਟਿੰਗ ਆ ਗਈ। ਇੱਦਾਂ ਆਪਾਂ ਆਰਟੀਫਿਸ਼ਅਲ ਪਲਾਂਟਸ ਇਹ ਸਸਤੇ ਵੀ ਮਿਲ ਜਾਂਦੇ ਨੇ ਪਲਾਸਟਿਕ ਵਾਲੇ, ਅਤੇ ਕਈ ਵਾਰ ਬਹੁਤ ਹੀ ਸੋਹਣੇ ਹੁੰਦੇ ਨੇ। ਉਹ ਲੈ ਕੇ ਤੁਸੀਂ ਇੱਦਾਂ ਨਾ ਸੈਰਾਮਿਕ ਦੇ ਪੋਟਸ ਲੈ ਕੇ ਉਹਦੇ ਵਿੱਚ ਰੱਖ ਸਕਦੇ ਹੋ। ਅਤੇ ਜਿਹੜਾ ਬਰੱਸ਼ ਵਾਲਾ ਸਟੈਂਡ ਆ, ਇਹ ਵੀ ਮੈਂ ਚੇਂਜ ਕੀਤਾ। ਇਹ ਵੀ ਮੇਰਾ ਇੱਕ ਟੁੱਟੇ ਹੋਏ ਗਲਾਸ ਤੋਂ ਬਣਾਇਆ ਹੋਇਆ, ਗਲਾਸ ਦੇ ਵਿੱਚ ਨਾ ਤਰੇੜ ਸੀ, ਤਿੜਿਆ ਹੋਇਆ ਸੀ, ਉਹਨੂੰ ਮੈਂ ਸਟਰੋਸ ਨਾਲ ਬਣਾਇਆ ਸੀਗਾ। ਇਹ ਵੀ ਅੱਛਾ ਲੱਗਣ ਲੱਗ ਗਿਆ। ਅੱਜ ਸੈਟਿੰਗ ਚੇਂਜ ਕੀਤੀ ਹੈ, ਸਫਾਈ ਵੀ ਕੀਤੀ ਸਾਰੇ ਬਾਥਰੂਮ ਨੂੰ, ਸਾਰਾ ਸਮਾਨ ਚੱਕ ਚੱਕ ਮੈਂ ਸਾਫ਼ ਕੀਤਾ। ਅਤੇ ਸੈਟਿੰਗ ਜੋ ਆਪਾਂ ਚੇਂਜ ਕਰ ਦਿੰਦੇ ਨਾ, ਆਪ ਨੂੰ ਬਹੁਤ ਵਧੀਆ ਲੱਗਦਾ। ਦੂਜੇ ਨੂੰ ਤਾਂ ਆਪਾਂ ਵਧੀਆ ਲੱਗੂ ਨਾ ਲੱਗੂ, ਕਿਉਂਕਿ ਆਪ ਨੂੰ ਪਤਾ ਹੁੰਦਾ ਉਰੇ ਪਹਿਲਾਂ ਆਹ ਚੀਜ਼ ਰੱਖੀ ਹੋਈ ਸੀ, ਮੈਂ ਪਹਿਲਾਂ ਰੋਜ਼ ਉਹਨੂੰ ਦੇਖਦੀ ਸੀ, ਅੱਜ ਮੈਂ ਨਵੀਂ ਚੀਜ਼ ਦੇਖੂੰ ਤਾਂ ਅੱਛਾ ਲੱਗਦਾ। ਫਿਰ ਨਵੀਆਂ ਚੀਜ਼ਾਂ ਵੱਲ ਜੋ ਆਪਾਂ ਦੇਖਦੇ ਹਾਂ, ਸੈਟਿੰਗ ਚੇਂਜ ਕਰ ਦਿਓ। ਚੀਜ਼ਾਂ ਤਾਂ ਘਰ ਵਿੱਚ ਉਹੀ ਹੁੰਦੀਆਂ ਨੇ, ਤੇ ਨਵੀਆਂ ਵੀ ਨਹੀਂ ਖਰੀਦ ਸਕਦੇ ਹੈ ਨਾ, ਬਸ ਉਹੀ ਚੀਜ਼ਾਂ ਹੁੰਦੀਆਂ ਨੇ, ਚੱਕ ਕੇ ਇੱਧਰੋਂ ਉੱਧਰ ਰੱਖ ਦਿਓ, ਉੱਧਰੋਂ ਇੱਧਰ ਰੱਖ ਦਿਓ, ਬਸ ਥੋੜ੍ਹੀ ਜਿਹੀ ਸੈਟਿੰਗ ਚੇਂਜ ਕਰ ਦਿੰਦੇ ਹਾਂ, ਇੰਨੇ ਕੁ ਬਦਲਾਅ ਨਾਲ ਆਪ ਨੂੰ ਅੱਛਾ ਲੱਗਦਾ। ਸੋ ਫਾਈਨਲੀ ਅੱਜ ਬਾਥਰੂਮ ਪੂਰਾ ਡੀਪ ਕਲੀਨ ਕਰਨ ਤੋਂ ਬਾਅਦ, ਸੈਟਿੰਗ ਚੇਂਜ ਕਰਨ ਤੋਂ ਬਾਅਦ ਮੈਨੂੰ ਵੀ ਬਹੁਤ ਅੱਛਾ ਫੀਲ ਹੋਇਆ। ਅਤੇ ਬਾਥਰੂਮ ਦੀ cleaning ਕਰਨ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਦੀ ਕਰਨੀ ਆ ਸਫਾਈ। ਖਾਣਾ ਤਾਂ ਮੈਂ ਪਹਿਲਾਂ ਬਣਾ ਚੁੱਕੀ ਸੀ ਨਾ, ਬਾਥਰੂਮ ਕਲੀਨ ਕਰਨ ਤੋਂ ਪਹਿਲਾਂ ਹੀ ਫੁਲਕੇ ਬਣਾ ਗਈ ਸੀ। ਦਾਲ ਤਾਂ ਮੈਂ ਸਵੇਰੇ ਹੀ ਬਣਾਤੀ ਸੀ, ਕਿਉਂਕਿ ਦਵਿੰਦਰ ਦੀ ਰੋਟੀ ਅੱਜ ਖੇਤ ਜਾਣੀ ਸੀ। ਖੇਤ ਫਿਰ ਉਹ ਕਰ ਰਹੇ ਨੇ ਕੱਦੂ, ਕੱਦੂ ਕਰਨ ਲੱਗ ਗਏ, ਜੀਰੀ ਲਗਾਉਣੀ ਹੈ, ਉਹਨਾਂ ਦੀ ਰੋਟੀ ਖੇਤ ਹੀ ਗਈ ਹੈ। ਫਿਰ ਸਵੇਰੇ ਇਸ ਕਰਕੇ ਟਾਈਮ ਨਾਲ ਹੀ ਮੈਂ ਖਾਣਾ ਬਣਾਤਾ ਸੀਗਾ, ਖੇਤ ਰੋਟੀ ਭੇਜਤੀ ਸੀ, ਪਰ ਮੰਮੀ ਨੇ ਹਜੇ ਖਾਣੀ ਸੀ। ਮੈਨੂੰ ਐਂ ਸੀ ਚਲੋ ਫਿਰ ਮੈਂ ਲਾਸਟ 'ਤੇ ਜਦੋਂ ਸਾਰਿਆਂ ਦਾ ਕੰਮ ਖਾਣ ਖੂਣ ਦਾ ਖਤਮ ਹੋ ਜਾਂਦਾ, ਖਾਣਾ ਖਾਣ ਦਾ ਨਾ, ਫਿਰ ਮੈਂ ਕਿਚਨ ਕਲੀਨ ਕਰਦੀ ਹੁੰਦੀ ਹਾਂ ਸਾਰੀ ਲਾਸਟ 'ਤੇ, ਵੀ ਚਲੋ ਹੁਣ ਕਿਚਨ ਦਾ ਕੰਮ ਬਿਲਕੁਲ ਹੀ ਫਿਨਿਸ਼ ਹੋ ਗਿਆ, ਭਾਂਡੇ ਭੁੰਡੇ ਸਭ ਨੇ ਖਾ ਲਿਆ ਚੱਕ ਤੇ, ਫਿਰ ਉਸ ਤੋਂ ਬਾਅਦ ਕਰਦੀ ਹੁੰਦੀ ਸਫਾਈ। ਕਿਉਂਕਿ ਫਿਰ ਜੇ ਕੋਈ ਥੋੜ੍ਹਾ ਬਹੁਤਾ ਵੀ ਕੰਮ ਰਹਿੰਦਾ ਹੋਵੇ, ਉਹੀ ਗੱਲ ਖਿਲਾਰਾ ਜਿਹਾ ਫਿਰ ਕਿਚਨ 'ਚ ਪੈਂਦਾ। ਮੈਨੂੰ ਐਂ ਹੁੰਦਾ ਵੀ ਜੇ ਕਿਚਨ ਸਾਫ਼ ਹੋਊਗੀ, ਐਟਲੀਸਟ ਘੰਟਾ 2 ਘੰਟੇ ਸਾਫ਼ ਰਵੇ, ਕਿਚਨ ਦੀ ਸਿੰਕ ਜਿਹੜੀ ਆ ਸੁੱਕੀ ਰਵੇ ਤਾਂ ਕਿ ਉਹਦੇ ਵਿੱਚ ਸਮੈਲ ਨਾ ਆਵੇ। ਉਹਨੂੰ ਥੋੜ੍ਹੇ ਟਾਈਮ ਲਈ ਸੁੱਕਾ ਰੱਖਣਾ ਵੀ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ। ਵੀ ਹਰ ਟਾਈਮ ਹੀ ਆਪਾਂ ਪਾਣੀ ਡੋਲੀ ਜਾਵਾਂਗੇ, ਗਿੱਲਾ ਰੱਖੀ ਚੱਲਾਂਗੇ, ਉਹ ਵੀ ਇੱਕ ਸਮੈਲ ਦਾ ਕਾਰਨ ਬਣ ਜਾਂਦਾ। ਵੀ ਘੰਟਾ 2 ਘੰਟੇ ਤੁਸੀਂ ਪਾਣੀ ਉਹਦੇ ਵਿੱਚ ਨਾ ਡੋਲੋ, ਉਹਨੂੰ ਸੁੱਕਾ ਰਹਿਣ ਦਿਓ, ਉਹ ਵੀ ਮੈਨੂੰ ਲੱਗਦਾ ਵੀ ਸਮੈਲ ਸ਼ਾਇਦ ਫਿਰ ਘੱਟ ਆਉਂਦੀ ਹੈ। ਜੇ ਹਰ ਟਾਈਮ ਉਹਨੂੰ ਗਿੱਲਾ ਰੱਖੀ ਰੱਖਾਂਗੇ, ਫਿਰ ਸਮੈਲ ਬਹੁਤ ਆਉਂਦੀ ਹੈ।
ਬਲਾਈਂਡ ਚੱਕ ਕੇ ਨਾ ਮੈਂ ਵਿੰਡੋ ਦੇ ਵਿੱਚ ਵੀ ਅੰਦਰ ਕੱਪੜਾ ਮਾਰ ਦਿੰਦੀ, ਨੀਚੇ ਬੇਸ 'ਤੇ ਮਿੱਟੀ ਜਿਹੀ ਰੁਕ ਜਾਂਦੀ ਆ ਕੇ, ਉਹ ਫਿਰ ਦੇਖਣ ਨੂੰ ਐਂ ਲੱਗਦਾ ਵੀ ਕਿੰਨੀ ਕੁ ਮਿੱਟੀ ਪਈ ਆ। ਉੱਥੇ ਮੈਂ ਕੱਪੜਾ ਮਾਰ ਦਿੰਦੀ ਹੁੰਦੀ ਹਾਂ। ਟਾਈਮ ਹੋ ਗਿਆ 10 ਵਜੇ ਦਾ, 10 ਵੱਜ ਗਏ। ਅੰਦਰੋਂ ਮੇਰਾ ਸਾਰਾ ਕੰਮ ਖਤਮ ਹੋ ਗਿਆ ਅਤੇ ਹੁਣ ਮੈਂ ਉਹ ਕਿਚਨ ਦੇ ਭਾਂਡੇ ਸਾਫ਼ ਕਰਨ ਵਾਲੇ ਟੋਵਲ ਅਤੇ ਹੱਥ ਸਾਫ਼ ਕਰਨ ਵਾਲੇ ਟੋਵਲ ਮੈਂ ਅਲੱਗ ਅਲੱਗ ਭਿਉਂ ਕੇ ਆਈ ਹਾਂ, ਉਹ ਕੁੱਟਦੀ ਹਾਂ ਜਾ ਕੇ। ਐਨੇ ਮੈਂ ਕਿਹਾ ਚੱਲ ਭਿੰਤੇ ਨੇ ਥੋੜ੍ਹੇ ਜਿਹੇ ਸਾਫ਼ ਹੋ ਜਾਣਗੇ। ਅਤੇ ਫਰੂਟ ਕੱਟ ਕੇ ਰੱਖ ਰਹੀ ਹਾਂ ਆਪਣੇ ਡੱਬੇ ਵਿੱਚ, ਫਿਰ ਦੁਪਹਿਰੇ ਮੈਨੂੰ ਖਾਣਾ ਸੌਖਾ ਲੱਗਦਾ। ਨਹੀਂ ਥੱਕੇ ਹੁੰਦੇ ਆ ਪਤਾ, ਮੇਰੇ ਤਾਂ ਹਿੰਮਤ ਨਹੀਂ ਹੁੰਦੀ ਮੈਂ ਉੱਠ ਕੇ ਮੈਂ ਕੱਟਾਂ ਪਹਿਲਾਂ, ਫਿਰ ਮੈਂ ਖਾਵਾਂ, ਫਿਰ ਮੈਨੂੰ ਘੋਲ ਹੋ ਜਾਂਦੀ ਹੈ। ਇਸ ਕਰਕੇ ਕੱਟਿਆ ਪਿਆ ਹੋਵੇ ਤਾਂ ਮੈਨੂੰ ਸੌਖਾ ਲੱਗਦਾ ਵੀ ਹਾਂ ਕੱਟਿਆ ਪਿਆ ਫਰੂਟ ਵੀ ਖਾਣਾ ਨਹੀਂ ਖਰਾਬ ਹੋ ਜਾਊਗਾ ਨਾ। ਇਸ ਕਰਕੇ ਮੈਂ ਆਪਦਾ ਫਰੂਟ ਕੱਟ ਕੇ ਰੱਖਦੀ ਹੁੰਦੀ ਹਾਂ ਸਵੇਰੇ। ਵਾਟਰਮੈਲਨ ਹੀ ਚੱਲ ਰਿਹਾ ਅੱਜ ਕੱਲ੍ਹ, ਵਾਟਰਮੈਲਨ ਦਾ ਨਾ ਲਾਲਚ ਹੋਇਆ ਪਿਆ। ਪਤਾ ਕੀ, ਹੁਣ ਜਦੋਂ ਬਰਸਾਤਾਂ ਹੋਣ ਲੱਗ ਗਈਆਂ ਫਿਰ ਇਹ ਵਧੀਆ ਨਹੀਂ ਆਉਣਾ ਹੈਗਾ, ਫਿਰ ਨਹੀਂ ਖਾਣ ਨੂੰ ਦਿਲ ਕਰਨਾ। ਅਤੇ ਉਦੋਂ ਪਹਿਲਾਂ ਪਹਿਲਾਂ ਲਾਲਚ ਹੋ ਰਿਹਾ ਵੀ ਖਾ ਲਈਏ। ਦਵਿੰਦਰ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ ਜਦੋਂ ਘਰੇ ਹੁੰਦੇ, ਟੇਸਟੀ ਲੱਗਦਾ। ਕੱਟ ਕੇ ਮੈਂ ਉਹਦੇ ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਦੂੰਗੀ ਅਤੇ ਜਦੋਂ ਫਰੂਟ ਟਾਈਮ ਹੋਊਗਾ ਤਾਂ ਖਾ ਲਾਂਗੇ। ਕੰਮ ਸਾਰਾ ਅੰਦਰੋਂ ਖਤਮ ਹੋ ਗਿਆ। ਸਵੇਰ ਦੀ ਮੈਂ ਬਿਲਕੁਲ ਖੜੀ ਲੱਤ 'ਤੇ ਹਾਂ, ਇੱਕ ਬਹਿ ਕੇ ਸਿਰਫ ਆਪਦਾ ਬ੍ਰੇਕਫਾਸਟ ਕੀਤਾ। ਬਹੁਤ ਜ਼ਿਆਦਾ ਥਕਾਵਟ ਹੋਈ ਪਈ ਆ ਹੁਣ, ਐਂ ਦਿਲ ਕਰਦਾ ਬਸ ਨਹਾ ਕੇ ਨਾ ਬੈੱਡ ਮਿਲ ਜੇ, ਮੈਂ ਰੈਸਟ ਕਰ ਲਾਂ। ਬਹੁਤ ਥਕਾਵਟ ਹੋਈ ਪਈ ਹੈ। ਪਰ ਅੱਜ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਮੌਸਮ ਵਧੀਆ, ਹੁਣ ਵੀ ਬੱਦਲਬਾਈ ਹੈ, ਕਿਤੇ ਨਾ ਕਿਤੇ ਬਰਸਾਤ ਜ਼ਰੂਰ ਹੋਈ ਹੈ। ਸਵੇਰੇ ਥੋੜ੍ਹੀ ਜਿਹੀ ਕਿਣਮਿਣ ਵੀ ਹੋਈ, ਸਾਈਂ ਸੀ ਮੀਂਹ ਆਇਆ ਆਇਆ, ਚਲੋ ਵਧੀਆ ਗੱਲ ਆ, ਠੰਡ ਹੋ ਜੂਗੀ ਹੈ ਨਾ। ਪਰ ਬਾਰਿਸ਼ ਤਾਂ ਨਹੀਂ ਆਈ, ਚਲੋ ਆ ਜੂਗੀ, ਹੁਣ ਮੌਨਸੂਨ ਸੀਜ਼ਨ ਤਾਂ ਆ ਹੀ ਰਿਹਾ। ਪਰ ਮੌਸਮ ਠੰਡਾ ਹੋ ਗਿਆ, ਗਰਮੀ ਤੋਂ ਅੱਜ ਰਾਹਤ ਮਿਲੀ ਹੈ ਫਾਈਨਲੀ, ਨਹੀਂ ਤਾਂ ਇੰਨੀ ਜ਼ਿਆਦਾ ਗਰਮੀ ਹੁੰਦੀ ਹੈ ਨਾ, ਗੰਦੀ ਗਰਮੀ। ਇਹ 'ਚ ਵਾਟਰਮੈਲਨ 'ਚ ਅੱਧ ਮਸਾਂ ਨਿਬੜਦਾ, ਛਿਲਕੇ ਹੀ ਛਿਲਕੇ ਹੁੰਦੇ ਨੇਗੇ, ਪਰ ਚਲੋ ਉਹੋ ਜਿਹਾ ਸਸਤਾ ਵੀ ਹੁੰਦਾ ਇਹ। ਮੈਂ ਨਾ ਦੋ ਤਿੰਨ ਵਾਰੀ ਆਹ ਇਹਨਾਂ ਦੇ ਤਰਬੂਜ ਦੇ ਛਿਲਕਿਆਂ ਦੀ ਉਹ ਬਣਾਈ ਹੋਈ ਆ, ਟੂਟੀ ਫਰੂਟੀ ਬਣਾਈ ਹੋਈ ਹੈ, ਬਹੁਤ ਟੇਸਟੀ ਬਣਦੀ ਹੈ। ਔਰ ਜਿੰਨੀ ਵਾਰ ਮੈਂ ਬਣਾਈ ਹੈ ਬੱਚੇ ਤਾਂ ਊਂ ਹੀ ਖਾ ਜਾਂਦੇ ਸੀ ਇਕੱਲੀ, ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ, ਅਲੱਗ-ਅਲੱਗ ਕਲਰਸ 'ਚ, ਅਲੱਗ-ਅਲੱਗ ਫਲੇਵਰਸ 'ਚ। ਪਰ ਹੁਣ ਹਿੰਮਤ ਨਹੀਂ ਹੋਈ ਕੁਛ ਕਰਨ ਦੀ। ਜੋ ਬੱਚੇ ਹੁੰਦੇ ਨਾ, ਬੱਚਿਆਂ ਦੇ ਆਪਾਂ ਆਸਰੇ ਕਹਿ ਲਓ, ਬੱਚਿਆਂ ਦੇ ਸਹਾਰੇ ਕਹਿ ਲਓ ਹੈ ਨਾ, ਜਾਂ ਬੱਚਿਆਂ ਨਾਲ ਆਪਾਂ ਨੂੰ ਕੰਮ ਕਰਨ ਦਾ ਐਂ ਹੋ ਜਾਂਦਾ ਵੀ ਚਲੋ ਬੱਚੇ ਚੀਜ਼ ਮੰਗਦੇ ਨੇ ਬੱਚਿਆਂ ਦੀ, ਆਹ ਬਣਾ ਲਈਏ। ਅਤੇ ਹੁਣ ਮੈਨੂੰ ਕੁਕਿੰਗ ਦਾ ਵੀ ਇੰਨਾ ਜ਼ਿਆਦਾ ਮੈਨੂੰ ਰਿਹਾ ਨਹੀਂ ਹੈਗਾ, ਲਾਲਚ ਨਹੀਂ ਰਿਹਾ, ਜਾਂ ਕਹਿ ਲਓ ਵੀ ਸ਼ੌਂਕ ਤਾਂ ਹੈਗਾ ਪਰ ਬੱਚੇ ਨਹੀਂ ਹੈਗੇ ਘਰੇ ਇੱਕ ਤਾਂ, ਤਾਂ ਕਰਕੇ ਨਹੀਂ ਮੈਂ ਕੁਛ ਐਕਸਟਰਾ ਕੁੱਕ ਕਰਦੀ। ਇੱਕ ਮੈਨੂੰ ਐਂ ਹੁੰਦਾ ਮੈਂ ਆਪ weight loss ਕਰਿਆ, ਜੇ ਮੈਂ ਕੁਛ ਬਣਾਉਂਗੀ ਤਾਂ ਮੈਂ ਖਾਊਂਗੀ, ਇਸ ਕਰਕੇ ਮੇਰਾ ਬਣਾਉਣ ਨੂੰ ਘੱਟ ਹੀ ਜੀਅ ਕਰਦਾ। ਅਤੇ ਮੈਨੂੰ ਐਂ ਹੁੰਦਾ ਚਲੋ ਹੈਲਦੀ ਡਾਈਟ 'ਤੇ ਰਹੀਏ। ਚਲੋ ਜੀ, ਇਹਨੂੰ ਰੱਖ ਦਿੰਦੇ ਫਰਿੱਜ ਵਿੱਚ ਅੰਦਰ।
ਕਿਚਨ ਦੇ ਟਾਵਲ ਵੀ ਹੋ ਗਏ ਵਾਸ਼। ਇਹ ਵੀ ਐ ਹੁੰਦਾ ਵੀ ਚਲੋ ਧੋ ਦਈਏ ਹਨਾ, ਇਕੱਠੇ ਹੀ ਹੋ ਜਾਂਦੇ ਨੇ ਫਿਰ। ਤੇ ਹੁਣ ਚੱਲਦੇ ਆ ਅੰਦਰ। ਟਾਈਮ ਹੋ ਰਿਹਾ 10:45 ਦਾ। ਹੁਣ ਮੈਂ ਨਹਾ ਕੇ ਫ੍ਰੀ ਹੋਈ ਆ। ਹੁਣ ਲੈ ਕੇ ਆਈ ਗ੍ਰੀਨ ਟੀ। ਗ੍ਰੀਨ ਟੀ ਮੈਂ ਨਹਾਉਣ ਤੋਂ ਪਹਿਲਾਂ ਹੀ ਬਣਾ ਕੇ ਰੱਖ ਜਾਂਦੀ ਹਾਂ, ਫਿਰ ਮੈਂ ਜੋ ਨਹਾ ਕੇ ਆਉਂਦੀ ਇਸ ਟਾਈਮ ਤੇ, ਫਿਰ ਮੈਂ ਉਹਦੀ ਪਾ ਕੇ ਪੀ ਲੈਂਦੀ ਹਾਂ। ਇਹ ਟਾਈਮ ਫਿਕਸ ਕੀਤਾ ਹੋਇਆ, 5-4 ਦਿਨ ਹੋ ਗਏ ਇਹ ਟਾਈਮ ਫਿਕਸ ਕੀਤਾ ਹੋਇਆ ਗ੍ਰੀਨ ਟੀ ਲਈ ਵੀ ਇਸ ਟਾਈਮ ਗ੍ਰੀਨ ਟੀ ਪੀ ਲਿਆ ਕਰੂੰਗੀ। ਤੇ ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਅੱਜ ਡੇ ਹੈਗਾ ਥਰਸਡੇ 20 ਜੂਨ, ਹਨਾ। ਅੱਜ ਹੀ ਤੁਹਾਨੂੰ ਸ਼ਾਮ ਨੂੰ ਇਹ ਵੀਡੀਓ ਮੈਂ ਦੇ ਦੇਣੀ ਹੈ, because ਕੱਲ੍ਹ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ, ਗਰਮੀ ਕਰਕੇ ਦਿਲ ਵੀ ਨਹੀਂ ਕਰਿਆ। ਵੈਸੇ ਵੀ ਜਦੋਂ ਆਪਾਂ ਰੈਗੂਲਰ ਕੋਈ ਵੀ ਕੰਮ ਕਰਦੇ ਹਾਂ, ਇੱਕ ਦਿਨ ਬ੍ਰੇਕ ਲੈਣੀ ਵੀ ਬਣਦੀ, ਫਿਰ ਜੀ ਕਰਦਾ ਵੀ ਇੱਕ ਦਿਨ ਛੁੱਟੀ ਲੈ ਲਈਏ। ਛੁੱਟੀ ਲੈਣ ਤੋਂ ਬਾਅਦ ਨੈਕਸਟ ਆਪਾਂ ਫੇਰ ਰੀਚਾਰਜ ਹੋ ਜਾਂਦੇ ਵੀ ਚਲੋ ਵਧੀਆ, ਹੁਣ ਕੰਮ ਤੇ ਲੱਗੇ, ਇੱਕ ਦਿਨ ਬ੍ਰੇਕ ਲੈ ਲਈ। ਫਿਰ ਇਸ ਕਰਕੇ ਮੈਂ ਕੱਲ੍ਹ ਕੋਈ ਵੀਡੀਓ ਸ਼ੂਟ ਨਹੀਂ ਕਰੀ। ਅੱਜ ਹੀ ਮਾਰਨਿੰਗ 'ਚ ਇਹ ਵੀਡੀਓ ਸ਼ੂਟ ਕਰਿਆ, ਸ਼ਾਮ ਨੂੰ ਤੁਹਾਨੂੰ ਦੇ ਦੂੰਗੀ। ਚਲੋ ਜੀ, ਹੁਣ ਕਰਦੇ ਵੀਡੀਓ the and. Hope so ਅੱਜ ਵਾਲੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।